ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ 'ਚ। ਤੇ ਅੱਜ ਆਪਾਂ ਖੇਤਾਂ 'ਚ ਬਣਾਉਣ ਲੱਗੇ ਸੀਗੇ ਮੈਗੀ। ਆ ਜੀ ਆਪਣਾ ਸ਼ੇਰੂ।
ਚੈੱਕ ਸਾਹਿਬ।
ਸ਼ੇਰੂ ਆਪਣਾ ਸ਼ੈਫ ਏ, ਗੰਢੇ ਕੱਟਦਾ ਪਿਆ ਤੇ ਟਮਾਟਰ ਕੱਟਦਾ ਪਿਆ।
ਪਲੇਟ ਵੀ ਦੇ ਦਿਓ।
ਅੱਜ ਮੋਟਰ ਦੀ ਵਾਰੀ ਦਿਨ ਦੀ ਸੀਗੀ, ਸਵੇਰੇ 8 ਵਜੇ ਆਈ ਹੈ ਲਾਈਟ ਤੇ ਹੁਣ ਮੈਨੂੰ ਲੱਗਦਾ ਟਾਈਮ ਹੋ ਗਿਆ 9:30, 10 ਵੱਜ ਚੁੱਕੇ ਆ। ਅੱਜ ਬਣਾਵਾਂਗੇ ਮੋਟਰ ਤੇ ਮੈਗੀ ਤੇ ਦੇਖਦੇ ਹਾਂ ਸ਼ੇਰੂ ਕੀ ਖਵਾਉਂਦਾ ਆਪਾਂ ਨੂੰ ਅੱਜ, ਕਿੱਦਾਂ ਦੀ ਬਣਾ ਕੇ। ਆਪਣੇ ਕੋਲੇ ਲਾਈਟ ਤੇ ਚੱਲਣ ਵਾਲਾ ਚੁੱਲ੍ਹਾ ਵੀ ਪਿਆ ਹੈ ਤੇ ਦੂਸਰਾ ਜਿਹੜਾ ਆਪਣਾ ਦੇਸੀ ਇੱਟਾਂ ਵਾਲਾ, ਉਹ ਵੀ ਜੁਗਾੜ ਕਰ ਸਕਦੇ ਹਾਂ। ਇਹ ਹਜੇ ਡਿਸਾਈਡ ਨਹੀਂ ਕੀਤਾ ਵੀ ਬਿਜਲੀ ਵਾਲੇ ਚੁੱਲ੍ਹੇ ਤੇ ਬਣਾਵਾਂਗੇ ਜਾਂ ਇੱਟਾਂ ਵਾਲੇ ਤੇ।
ਪਰ ਜਿਹੜਾ ਅੱਗ ਤੇ ਬਣਨ ਚ ਸਵਾਦ ਆਏਗਾ, ਉਹ ਸਵਾਦ।
ਹਾਂਜੀ, ਸ਼ੇਰੂ ਨੇ ਪਿਆਜ਼ ਤੇ ਟਮਾਟਰ ਕੱਟ ਲਿਆ।
ਆ ਟਮਾਟਰ ਵੇਖੀ, ਗੁੱਦ ਜੀ ਬਣੀ ਵੀ ਵਿੱਚ।
ਟਮਾਟਰ ਦਵਾਈਆਂ ਪਾ ਪਾ ਕੇ ਐਵੇਂ ਹੋਇਆ ਪਿਆ। ਜਦੋਂ ਆਪਾਂ ਲਾਣੇ, ਆਪਾਂ ਨੂੰ ਪਤਾ ਹੀ ਹੈ ਕਿੰਨੀ ਕੁ ਦਵਾਈ ਪੈਂਦੀ ਹੈ। ਤੇ ਸ਼ੇਰੂ ਜੀ, ਇੱਕ ਟਮਾਟਰ ਪਾਣਾ ਕਿ ਅੱਧਾ?
ਅੱਧਾ ਬਹੁਤ। ਅੱਧਾ ਪਾ ਦਿੰਦੇ ਆ ਜੀ, ਬਹੁਤ ਹੈ।
ਅੱਧਾ ਹੀ ਉਹ ਤੇ।
ਬਹੁਤ ਹੈ ਅੱਧਾ।
ਦਿਖਾ। ਲੋ ਜੀ, ਆਪਾਂ ਇੱਕ ਵੱਡਾ ਪੈਕਟ ਲੈ ਕੇ ਆਏ ਆ 60 ਵਾਲਾ। ਉਹਦੇ ਚ ਕਿੰਨੇ ਹੁੰਦੇ ਨੇ? 6 ਮੈਗੀਆਂ ਹੁੰਦੀਆਂ?
ਚਾਰ ਹੁੰਦੀਆਂ।
ਚਾਰ ਮੈਗੀਆਂ ਹੁੰਦੀਆਂ।
ਚਾਰ ਪੀਸ ਹੁੰਦੇ ਨੇ ਮੈਗੀ ਦੇ।
ਲੋ ਜੀ, ਚੁੱਲ੍ਹਾ ਆਪਾਂ ਦੇਸੀ ਬਾਲਿਆ, ਪਰ ਇੰਨਾ ਸ਼ੁਕਰ ਹੈ ਆਪਣੇ ਤੋਂ ਬਲ ਗਿਆ।
ਸੇਕ ਜ਼ਿਆਦਾ ਹੋ ਗਿਆ, ਫੜ ਜਾਣਾ ਕਰਨਾ ਕੰਮ।
ਕੋਈ ਨਹੀਂ, ਬਾਅਦ ਚ ਚੱਕ ਲਾਂਗੇ। ਸ਼ੇਰੂ ਸ਼ੈਫ ਲੱਗਾ ਹੋਇਆ।
ਚਮਚ ਦਿਓ।
ਲੋ ਜੀ, ਪਿਆਜ਼ ਤੇ ਟਮਾਟਰ ਪਾਤਾ। ਸ਼ੇਰੂ ਕਹਿੰਦਾ ਵੀ ਸੇਕ ਜ਼ਿਆਦਾ ਹੋ ਗਿਆ।
ਸੇਕ ਬਹੁਤ ਜ਼ਿਆਦਾ ਹੈ।
ਹਵਾ ਵੀ ਬਹੁਤ ਤੇਜ਼ ਚੱਲਦੀ ਏ, ਪਰ ਕੋਈ ਨਹੀਂ, ਇਹ ਸਾਡਾ ਫਸਟ ਟਾਈਮ ਅੱਜ ਟਰਾਈ ਏ।
ਬਹੁਤ ਜ਼ਿਆਦਾ ਸੇਕ ਹੈ।
ਉਮੀਦ ਕਰਦੇ ਹਾਂ ਵੀ ਮੈਗੀ ਸਹੀ ਬਣੇਗੀ, ਵਧੀਆ। ਸ਼ੇਰੂ, ਪਹਿਲਾਂ ਵੀ ਕਦੀ ਖੇਤਾਂ 'ਚ ਮੈਗੀ ਬਣਾਈ ਹੈ ਕਿ ਨਹੀਂ?
ਇੱਕ ਵਾਰੀ ਬਣਾਈ ਸੀ।
ਉਦੋਂ ਕਿਹਦੇ ਤੇ ਬਣਾਈ ਸੀਗੀ?
ਉਦੋਂ ਪੈਨ ਜਿਹਾ ਸੀਗਾ ਉਹਦੇ ਵਿੱਚ।
ਮੈਨੂੰ ਲੱਗਦਾ ਚੁੱਲ੍ਹਾ ਆਪਾਂ ਗਲਤ ਜਗ੍ਹਾ ਤੇ ਬਣਾ ਲਿਆ, ਉਹ ਕੋਠੀ ਦੇ ਪਰਲੀ ਸਾਈਡ ਬਣਾਉਣਾ ਚਾਹੀਦਾ ਸੀਗਾ। ਲੋ ਜੀ, ਹੁਣ ਸ਼ੇਰੂ ਪਾ ਰਿਹਾ ਹੈ ਮੈਗੀ ਮਸਾਲਾ। ਮੈਗੀ ਸਾਹਿਬ ਮਸਾਲਾ ਪਹਿਲੇ ਪੈ ਜਾਂਦਾ ਕਿ ਬਾਅਦ ਚ ਨਹੀਂ ਪੈਂਦਾ?
ਹਾਂ, ਇੱਕ ਪੈਕਟ ਪਾ ਕੇ ਪਹਿਲਾਂ ਤੜਕੇ ਦੇ ਟੇਸਟ ਵਾਸਤੇ, ਫਿਰ ਉਹਦੇ 'ਚ ਪਾਣੀ ਪਾ ਕੇ ਫਿਰ ਆਪਾਂ ਦੁਬਾਰਾ ਪਾ ਦਾਂਗੇ।
ਅੱਛਾ। ਠੀਕ ਹੈ, ਹੁਣ ਇਸ ਤੋਂ ਬਾਅਦ ਪਾਣੀ ਪੈਣਾ ਫਿਰ।
ਉਸ ਤੋਂ ਬਾਅਦ ਪਾਣੀ।
ਇਹ ਮੈਨੂੰ ਇੱਦਾਂ ਲੱਗ ਰਿਹਾ ਵੀ ਤੜਕਾ ਤਾਂ ਚੱਲ ਰੈਡੀ ਹੋ ਗਿਆ, ਵੀ ਇੱਦਾਂ ਜੇ ਆਪਾਂ ਕਿਤੇ ਵੀ ਬਣਾਉਣਾ ਨਾ ਖੇਤਾਂ ਜਾ ਕੇ ਜਾਂ ਕਿੱਦਾਂ, ਆਹ ਚੁੱਲ੍ਹੇ 'ਤੇ ਕੰਮ ਸਹੀ ਸੈੱਟ ਨਹੀਂ ਗਾ, ਕਦੀ ਸੇਕ ਘੱਟ ਹੋ ਸਕਦਾ, ਕਦੀ ਸੇਕ ਵੱਧ ਹੋ ਸਕਦਾ।
ਤੜਕਾ ਆਪਣਾ ਰੈਡੀ ਹੋ ਗਿਆ। ਆਪਾਂ ਥੋੜਾ ਜਿਹਾ ਬਜਟ ਵਧਾ ਕੇ ਆਪਾਂ ਦੂਸਰਾ ਲੈ ਕੇ ਆਵਾਂਗੇ।
ਤੇ ਸਿਲੰਡਰ ਲੈ ਕੇ ਆਉਣਾ ਚਾਹੀਦਾ, ਛੋਟਾ ਸਿਲੰਡਰ ਜਿਹਦੇ 'ਤੇ ਚੁੱਲ੍ਹਾ ਫਿੱਟ ਕੀਤਾ ਹੁੰਦਾ। ਠੀਕ ਹੈ, ਚਲੋ ਕੋਈ ਨਹੀਂ, ਇਹਦਾ ਫਸਟ ਟਾਈਮ ਸੀਗਾ ਮੇਰਾ ਤਾਂ। ਪਾਣੀ ਪਾਤਾ, ਹੁਣ ਇਸ ਤੋਂ ਬਾਅਦ ਤਾਂ ਸ਼ੇਰੂ ਮੈਗੀ ਤੋੜ ਕੇ ਸੱਟੂਗਾ ਇਹਦੇ ਵਿੱਚ, ਤੇ ਇਸ ਤੋਂ ਬਾਅਦ ਮੈਨੂੰ ਲੱਗਦਾ ਸੇਕ ਵੀ ਜ਼ਿਆਦਾ ਕਰਨਾ ਪੈਣਾ।
ਸੇਕ ਜ਼ਿਆਦਾ ਕਰਕੇ ਤੇ ਆਪਾਂ ਬਸ।
ਇਹਦੇ ਉੱਤੇ ਢੱਕਣ ਦੇ ਕੇ।
ਇਹ ਸਾਰਾ ਇਹਦੇ ਚ ਹੀ ਹੈ ਮੈੱਗੀ?
ਨਹੀਂ, ਦੋ ਉੱਥੇ ਪਈਆਂ।
ਕਿੱਥੇ?
ਲੋ ਜੀ, ਸ਼ੇਰੂ ਨੇ ਮੈੱਗੀ ਵੀ ਪਾਤੀ ਏ, ਤੇ ਪਾਣੀ ਮੈਂ ਕਹਿੰਦਾ ਥੋੜ੍ਹਾ ਜਿਹਾ ਹੋਰ ਪਾ ਦੇ, ਇਹਨਾਂ ਨੂੰ ਡੁਬੋ ਦੇ ਇੱਕ ਵਾਰੀ ਤਾਂ।
ਪਾਣੀ ਥੋੜਾ ਜਿਹਾ ਥੋੜਾ ਪੈ ਗਿਆ, ਤਾਂ ਹੀ ਬੋਇਲ ਹੋਏਗੀ।
ਮਸਾਲਾ ਵੀ ਹੁਣੇ ਪਾ ਦੇਣਾ ਕਿ
ਮਸਾਲਾ ਹੁਣੇ ਪਾ ਦਾਂਗੇ।
ਬਸ ਇਹ ਤਾਂ ਜਦੋਂ ਬੋਇਲ ਕਰੇਗਾ ਆਪੇ ਸੈੱਟ ਹੋ ਜਾਣਾ।
ਮਸਾਲਾ ਪਾ ਲਈਏ।
ਤੇ ਇਸ ਤੋਂ ਬਾਅਦ ਸੇਕ ਥੋੜ੍ਹਾ ਤੇਜ਼ ਕਰਦੇ ਇਹਦਾ। ਅਸੀਂ ਘਰੋਂ ਜਿਹੜਾ ਜੀਰਾ ਲੈ ਕੇ ਆਏ ਸੀਗੇ, ਉਹ ਥੋੜ੍ਹਾ ਇੱਦਾਂ ਦਾ ਪੈਕ ਕੀਤਾ ਸੀਗਾ ਵੀ ਸਾਨੂੰ ਵੀ ਪਤਾ ਨਹੀਂ ਲੱਗਾ। ਜੀਰਾ ਤਾਂ ਸਾਡਾ ਇੱਥੇ ਖਿੰਡ ਗਿਆ, ਜਿਹੜਾ ਮਾੜਾ ਮੋਟਾ ਬਚਿਆ ਬਸ ਉਹ ਹੀ ਪਾਇਆ ਇਹਦੇ 'ਚ।
ਕੋਈ ਨਹੀਂ, ਬਾਕੀ ਫਿਰ ਵੀ ਬਚ ਗਿਆ ਸੀ, ਆਪਾਂ ਪਾ ਤਾ ਇਹਦੇ 'ਚ।
ਤੇ ਅੱਗ ਆਪਾਂ ਤੇਜ਼ ਕਰਤੀ ਹੈ, ਥੋੜ੍ਹਾ ਜਿਹਾ ਉਬਾਲਾ ਜਾਏਗਾ ਤਾਂ ਫਿਰ ਇਹਦੇ 'ਤੇ ਢੱਕਣ ਦਿੰਦੇ ਹਾਂ।
ਭਰਾਵਾ ਸੇਕ ਬੜਾ ਲੱਗਦਾ ਈ।
ਸੇਕ ਤਾਂ ਗਰਮੀ ਦਾ, ਫਿਰ ਸੇਕ ਤਾਂ ਐਵੇਂ ਲੱਗਣਾ। ਲੋ ਜੀ, ਮੈੱਗੀ ਆਪਣੀ 95% ਬਣ ਚੁੱਕੀ ਹੈ, ਤੇ ਫਿਰ ਚੈੱਕ ਕਰਕੇ ਦੇਖਾਂਗੇ ਵੀ ਕਿੱਦਾਂ ਦੀ ਬਣੀ ਹੈ। ਦੇਖਣ ਨੂੰ ਤਾਂ ਵਧੀਆ ਲੱਗਦੀ ਹੈ ਵੀ ਜਿੱਦਾਂ ਵਧੀਆ ਬਣੀ ਹੋਈ ਹੈ।
ਸੜਤਾ।
ਸ਼ੇਰੂ ਕਹਿੰਦਾ ਵੀ ਹੱਥ ਸੜਦਾ ਮੇਰਾ, ਫਿਰ ਉਹਨੂੰ ਕੱਪੜਾ ਦਿੱਤਾ ਹੁਣ ਵੀ ਹੱਥ ਤਾਂ ਨਾ ਸੜੇ। ਸ਼ੇਰੂ ਕੀ ਡਿੱਗ ਪਿਆ ਵਿੱਚ?
ਪਤਾ ਨਹੀਂ ਯਾਰ।
ਦੇਖੀ ਕਿਤੇ ਉੱਤੋਂ ਬਕੈਨ ਤੋਂ ਕਿਹੜਾ ਐਕਸਟਰਾ ਪ੍ਰੋਟੀਨ ਵਿੱਚ ਡਿੱਗਦਾ ਰਹੇ ਕੀੜੇ ਪਤੰਗੇ, ਤੇ ਉਹ ਵੀ ਖਾਣੇ ਪੈ ਜਾਣਗੇ ਤੇ
ਨਹੀਂ ਨਹੀਂ,
ਐਕਸਟਰਾ ਪ੍ਰੋਟੀਨ ਹੋ ਜਾਣਾ ਫਿਰ ਉਹ।
ਕੋਈ
ਮਾਰ ਕੇ ਦੇਖ ਚਮਚ, ਕੀ ਕਹਿੰਦੀ ਇਹ ਵੀ ਬਣ ਗਈ ਕਿ ਕਿਵੇਂ, ਥੱਲੇ ਤਾਂ ਨਹੀਂ ਲੱਗ ਗਈ?
ਮਾੜੀ ਮੋਟੀ ਤਾਂ ਲੱਗੇਗੀ ਹੁਣ। ਆ ਦੋ ਖੜਾ ਰਹਿ ਗਏ, ਇੱਧਰ ਕਰਿਓ। ਬਣ ਗਈ, ਤਿਆਰ ਹੈ।
ਹੈਂ, ਸ਼ੇਰੂ ਕਹਿ ਰਿਹਾ ਵੀ ਮੈੱਗੀ ਤਿਆਰ ਹੋ ਗਈ ਏ। ਦੇਖ ਲੈ ਇਹਨੂੰ, ਹਜੇ ਕੁਛ ਢੱਕ ਕੇ ਰੱਖਣਾ ਹੈ ਜਾਂ ਕੁਛ ਕਰਨਾ ਤਾਂ ਕੱਚੀ ਨਾ ਹੋਵੇ ਬਾਅਦ 'ਚ।
ਮੈੱਗੀ ਤਿਆਰ। ਨਹੀਂ ਨਹੀਂ, ਥੱਲੇ ਲੱਗਦੀ ਪਈ ਹੁਣ।
ਲੋ ਜੀ, ਮੈੱਗੀ ਆਪਣੀ ਤਿਆਰ ਹੈ। ਚੁੱਲ੍ਹੇ ਤੋਂ ਥੱਲੇ ਲਾਹ ਕੇ ਤੁਹਾਨੂੰ ਦੱਸਦੇ ਆ ਫਿਰ।
Let's try.
ਲਓ ਜੀ, ਮੈੱਗੀ ਆਪਣੀ ਬਣ ਗਈ ਏ ਤੇ ਚਾਚਾ ਜੀ ਨੂੰ ਚੈੱਕ ਕਰਾਉਣ ਲੱਗੇ ਆ ਵੀ ਕਿਵੇਂ ਦਾ ਟੇਸਟ ਏ। ਕਿਵੇਂ ਬਣੀ ਏ?
ਬਹੁਤ ਵਧੀਆ, ਬਹੁਤ ਵਧੀਆ।
ਹੈਂ?
ਇੱਕ ਨੰਬਰ।
ਜੀਰੇ ਦੀ ਖੁਸ਼ਬੂ ਵਗੈਰਾ ਕੁਛ ਆਂਦੀ ਏ ਕਿ ਨਹੀਂ? ਵਧੀਆ ਬਣੀ ਏ।
ਹਾਂ, ਨਜ਼ਾਰੇ ਆ ਗਏ। ਨਜ਼ਾਰਾ ਲਿਆਤਾ ਮੁੰਡਿਆਂ ਨੇ ਮੈੱਗੀ ਬਣਾ ਕੇ।
ਲੈ ਵੀ ਇੱਧਰ ਮੈੱਗੀ ਚੱਲ ਰਹੀ ਏ। ਬਈ ਕੀ ਟੇਸਟ ਏ ਮੈੱਗੀ ਦਾ? ਸਹੀ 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 ਦੱਸੀਂ।
ਜਮਾ ਇੱਕ ਨੰਬਰ ਜੀ।
ਇੱਕ ਨੰਬਰ ਬਣੀ ਏ।
ਓਕੇ ਜਮਾ।
ਲਓ ਜੀ, ਚਾਚਾ ਆਪਣਾ ਸਪਰੇਅ ਕਰਦਾ ਫਿਰਦਾ ਤੇ ਖੇਤਾਂ 'ਚ ਆਪਾਂ ਮੈੱਗੀ ਬਣਾਈ ਏ ਤੇ ਚਾਚੇ ਨੂੰ ਵੀ ਚੈੱਕ ਕਰਾਣੇ ਆ ਵੀ ਕੀ ਕੀ ਟੇਸਟ ਏ। ਪਹਿਲਾਂ ਦੋ ਬੰਦੇ ਨੂੰ ਚੈੱਕ ਕਰਾਈ, ਉਹਨਾਂ ਨੇ ਤਾਂ ਪਾਸ ਕਰਤੀ ਵੀ ਕਹਿੰਦੇ ਬਹੁਤ ਵਧੀਆ ਸਵਾਦ ਬਣੀ ਏ। ਤੇ ਹੁਣ ਦੇਖਦੇ ਆ ਚਾਚਾ ਕੀ ਰਿਵਿਊ ਦਿੰਦਾ।
ਬਸ, ਬਸ, ਬਸ। ਨਹੀਂ, ਮੈਂ ਨਹੀਂ ਖਾਣਾ।
ਲੈ ਵੀ ਚਾਚਾ, ਕਰ ਚੈੱਕ ਤੇ ਸਹੀ ਸਹੀ ਦੱਸਣਾ ਵੀ ਮੈੱਗੀ ਵਾਕਿਆ 'ਚ ਹੀ ਸਹੀ ਬਣੀ ਏ ਕਿ ਉਹੀ ਬੰਦੇ ਕਰਦੇ ਨੇ ਸਾਡਾ ਦਿਲ ਰੱਖਣ ਵਾਸਤੇ। ਗਰਮ ਨਾ ਹੋਵੇ, ਦੇਖ ਲਈਂ। ਨਜ਼ਾਰਾ ਹੈ। ਜੀ ਹੁਣ ਸ਼ੇਰੂ ਚੈੱਕ ਕਰ ਰਿਹਾ। ਸ਼ੇਰੂ ਤਾਂ ਕਹਿੰਦਾ ਵੀ ਮੈਂ ਇਹਦੇ 'ਚ ਹੀ ਖਾਣੀ ਏ, ਤਿੜਕਣੀ ਜਿਹੀ ਇਹਦੇ 'ਚ ਬਣਾਈ ਏ। ਕਿਵੇਂ?
ਆਏ ਹਾਏ।
ਨਹੀਂ, ਇਹ ਮੰਨ ਲੈ, ਇਹ ਮੈਂ ਦੋ ਬੰਦਿਆਂ ਨੂੰ ਪਹਿਲਾਂ ਟੇਸਟ ਕਰਾ ਚੁੱਕਿਆ, ਉਹਨਾਂ ਨੇ ਕਿਹਾ ਟੇਸਟੀ ਬਣੀ ਏ। ਜੇ ਸਭ ਤੋਂ ਪਹਿਲਾਂ ਤੂੰ ਟੇਸਟ ਕਰਦਾ ਤੇ ਫਿਰ ਮੇਰੇ ਦਿਮਾਗ 'ਚ ਇਹ ਗੱਲ ਆਣੀ ਸੀ ਵੀ ਇਹਨੇ ਬਣਾਈ ਏ ਤੇ ਇਹ ਤਾਂ ਕਹਿੰਦਾ ਵੀ ਟੇਸਟੀ ਏ।
ਮੈਂ ਲਾਸਟ 'ਚ ਚੈੱਕ ਕਰ ਰਿਹਾ ਮੈਂ, ਕਿਉਂਕਿ ਆਪਾਂ ਪਹਿਲਾਂ ਦੋ ਜਣਿਆਂ ਤੋਂ ਰਿਵਿਊ ਲੈ ਚੁੱਕੇ ਆਂ ਤੇ ਲਾਸਟ 'ਚ ਮੈਂ ਆਪ ਖੁਦ ਟੇਸਟ ਕਰ ਰਿਹਾ ਵੀ ਸਹੀ ਅਸਲ 'ਚ ਹੀ ਵਧੀਆ ਬਣੀ ਹੈ ਜਾਂ ਨਹੀਂ ਬਣੀ।
ਮੈਨੂੰ ਚੈੱਕ ਕਰਾ। ਲਓ ਜੀ, ਆਪਾਂ ਕਰਦੇ ਆਂ ਚੈੱਕ। ਦੇਖੋ। ਵਾਕਈ ਥੋੜ੍ਹਾ ਜਿਹਾ ਜਿੱਦਾਂ ਸਮੋਕੀ ਜਿਹਾ ਫਲੇਵਰ ਆਇਆ ਹੈ।
ਕਿਉਂਕਿ ਆਪਾਂ ਚੁੱਲ੍ਹੇ ਤੇ ਬਣਾਈ ਹੈ ਨਾ, ਤਾਂ ਕਰਕੇ ਉਹ ਸਮੋਕੀ ਜਿਹਾ ਫਲੇਵਰ ਤਾਂ ਕਰਕੇ ਆਇਆ, ਕੋਲਿਆਂ ਤੇ ਬਣੀ ਹੈ ਤਾਂ ਕਰਕੇ। ਤੇ ਉਹ ਸਮੋਕੀ ਫਲੇਵਰ ਨੇ ਇਹਨੂੰ ਹੋਰ ਜ਼ਿਆਦਾ ਵਧੀਆ ਕਰਤਾ।
ਠੀਕ ਹੈ ਜੀ ਦੋਸਤੋ, ਉਮੀਦ ਕਰਦੇ ਆਂ ਵੀ ਤੁਸੀਂ ਸਾਡੀ ਇਸ ਵੀਡੀਓ ਨੂੰ ਵੀ ਪਿਆਰ ਦੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਤਾਂ ਬਹੁਤ ਬਹੁਤ ਧੰਨਵਾਦ ਜੀ।
Thank you.